ਅੱਜ ਨਵੇਂ ਸਾਲ ਦੀ ਆਮਦ ਮੌਕੇ ਪੁਲਿਸ ਸਟੇਸ਼ਨ ਧਾਰੀਵਾਲ ਵਿਖੇ ਇੱਕ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਧਾਰਮਿਕ ਸਮਾਗਮ ਦੇ ਵਿੱਚ ਅਨੇਕਾਂ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਔਰ ਇਲਾਕੇ ਭਰ ਦੀਆਂ ਸ਼ਖਸੀਅਤਾਂ ਨੇ ਹਾਜ਼ਰੀ ਭਰੀ। ਇਸ ਮੌਕੇ ਤੇ ਨਜ਼ਦੀਕੀ ਗੁਰਦੁਆਰਾ ਸਾਹਿਬ ਤੋਂ ਆਏ ਹੋਏ ਬਾਬਾ ਜੀ ਵੱਲੋਂ ਰਹਿਤ ਮਰਿਆਦਾ ਅਨੁਸਾਰ ਪਾਠ ਕੀਤਾ ਗਿਆ। ਇਸ ਮੌਕੇ ਤੇ SHO ਥਾਣਾ ਧਾਰੀਵਾਲ ਇੰਸਪੈਕਟਰ ਮੈਡਮ ਬਲਜੀਤ ਕੌਰ ਵੱਲੋਂ ਆਈਆਂ ਹੋਈਆਂ ਧਾਰਮਿਕ ਸ਼ਖਸੀਅਤਾਂ ਨੂੰ ਸਰੋਪੇ ਦੇ ਕੇ ਉਹਨਾਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨਿਆ ਯੁੱਗ ਨਈ ਸੋਚ ਵੈਲਫੇਅਰ ਸੁਸਾਇਟੀ ਦੇ ਕੌਮੀ ਚੇਅਰਮੈਨ ਨੀਰਜ ਮਹਾਜਨ ਨੇ ਵੀ ਨਵੇਂ ਸਾਲ ਦੀ ਆਮਦ ਮੌਕੇ ਮੱਥਾ ਟੇਕਿਆ ਔਰ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਤਮਾਮ ਪੁਲਿਸ ਕਰਮਚਾਰੀਆਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ। ਗੱਲਬਾਤ ਦੌਰਾਨ ਚੇਅਰਮੈਨ ਨੀਰਜ ਮਹਾਜਨ ਨੇ ਕਿਹਾ ਕਿ ਉਹ ਹਰ ਤਰੀਕੇ ਦੇ ਨਾਲ ਧਾਰੀਵਾਲ ਔਰ ਜ਼ਿਲ੍ਹਾ ਪੁਲਿਸ ਨੂੰ ਸਹਿਯੋਗ ਦੇਣ ਲਈ ਤਿਆਰ ਹਨ। ਖਾਸ ਤੌਰ ਤੇ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਚਾਈਨਾ ਡੋਰ ਦੇ ਖਿਲਾਫ ਪੁਲਿਸ ਨਾਲ ਮਿਲ ਕੇ ਵੱਡੀ ਮੁਹਿੰਮ ਦੀ ਸ਼ੁਰੂਆਤ ਕੀਤੀ ਜਾਏਗੀ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਨੇਤਾ ਸਾਬਾ ਭੱਟੀ ਦੇ ਇਲਾਵਾ ਅਨੇਕਾਂ ਆਸ ਪੜੋਸ ਤੋਂ ਸ਼ਖਸੀਅਤਾਂ ਹਾਜ਼ਰ ਸਨ। ਇਸ ਮੌਕੇ ਤੇ ਗੱਲਬਾਤ ਦੌਰਾਨ DSP Kulwant Singh ਮਾਨ, ਜਿਨ੍ਹਾਂ ਦਾ ਕਿ ਵਿਸ਼ੇਸ਼ ਸਨਮਾਨ ਆਸਟ੍ਰੇਲੀਆ ਤੋਂ ਆਏ ਹੋਏ NRI ਯੋਧ ਬਹਾਦਰ ਨੰਦਾ ਤੇ ਚੇਅਰਮੈਨ ਨੀਰਜ ਮਹਾਜਨ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਪੰਜਾਬ ਹੋਮਗਾਰਡ ਦੇ ਆਏ ਹੋਏ ਜੋ ਕਮਾਂਡਰ ਸੀਗੇ, ਉਹਨਾਂ ਦਾ ਵੀ DSP Kulwant Singh ਮਾਨ ਵੱਲੋਂ ਸਰੋਪਾ ਦੇ ਕੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਔਰ ਇਲਾਕੇ ਭਰ ਦੀਆਂ ਸ਼ਖਸੀਅਤਾਂ ਹਾਜ਼ਰ ਸਨ।
ਨਵੇਂ ਸਾਲ ਦੀ ਆਮਦ ਦੇ ਸੰਬੰਧ ਵਿੱਚ ਅੱਜ ਥਾਣਾ ਧਾਰੀਵਾਲ ਵਿਖੇ ਸੀਗਾ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਿਆ ਕੇ ਤੇ ਇਹੀ ਜੀ ਅਰਦਾਸ ਕੀਤੀ, ਜਿਹੜਾ ਆਉਣ ਵਾਲਾ ਸਾਲ ਹੈ ਉਹ ਪੁਲਿਸ ਮਹਿਕਮੇ ਵਾਸਤੇ ਜਿਹੜਾ ਵਾ ਵਧੀਆ ਰਵੇ ਤੇ ਸ਼ਾਂਤੀ ਬਣੀ ਰਵੇ। ਪਿਛਲੇ ਸਾਲ ਕਾਫੀ ਚੈਲੰਜਸ ਆਏ ਜੀ, ਖਾਸ ਕਰ ਜਿਹੜਾ ਹੁਣ ਪਿਛਲੇ ਮਹੀਨੇ 'ਚ ਸਾਰਿਆਂ ਨੂੰ ਪਤਾ ਹੈ ਪੁਲਿਸ ਦੇ ਜਿਹੜੇ ਐਸਟੈਬਲਿਸ਼ਮੈਂਟਸ ਤੇ ਕਾਫੀ ਜਿਹੜਾ ਹਮਲੇ ਵਗੈਰਾ ਹੋਏ ਸੀਗੇ, ਜਿਹੜਾ ਕਾਫੀ ਚੈਲੰਜਿੰਗ ਸੀਗਾ ਸਾਡੇ ਵਾਸਤੇ। ਤੇ ਚਲੋ ਪਰਮਾਤਮਾ ਦੀ ਮਿਹਰ ਨਾਲ ਸਾਰਾ ਕੁਝ ਸਹੀ ਰਿਹਾ ਜੀ। ਤੇ ਹੁਣ ਅੱਗੇ ਵੀ ਇਸੇ ਕਰਕੇ ਪਰਮਾਤਮਾ ਦਾ ਓਟ ਆਸਰਾ ਲਿਆ ਜੀ ਕਿ ਅਗਲਾ ਸਾਲ ਵੀ ਜਿਹੜਾ ਉਹ ਸ਼ਾਂਤੀ ਨਾਲ ਬਤੀਤ ਹੋਵੇ। ਹਾਂ, ਇਹਨਾਂ ਨੂੰ ਆਪਣਾ ਹੁਣ ਵੈਸੇ ਵੀ ਆਪਾਂ ਡੇਲੀ ਬੇਸਿਸ ਤੇ ਵੀ ਕਰਦੇ ਰਹਿੰਦੇ ਹਾਂ ਇਹਨਾਂ ਦੀ ਆਪਣੀ ਹੌਸਲਾ ਅਫਜ਼ਾਈ। ਇਹੀ ਹੈ ਕਿ ਆਪਣੇ ਜਿਹੜੀ ਦੇਖੋ ਜੀ ਤਨ ਮਨ ਆਪਣੀ ਜਿਹੜੀ ਡਿਊਟੀ ਕਰਨੀ ਚਾਹੀਦੀ ਹੈ, ਉਹਦੇ ਕਰਕੇ ਅਸੀਂ ਸਾਰੇ ਸੇਫ, ਮਤਲਬ ਆਪਣੇ ਅਸੀਂ ਤੇ ਜਿਹੜੇ ਆਪਣੇ ਪਬਲਿਕ ਆ ਸੇਫ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਭ ਤੋਂ ਪਹਿਲਾਂ ਸਮੁਸਤ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਮੈਂ ਆਪਣੀ ਸੁਸਾਇਟੀ ਨਵਾਂ ਯੁੱਗ ਨਵੀਂ ਸੋਚ ਵੈਲਫੇਅਰ ਸੁਸਾਇਟੀ ਪੰਜਾਬ ਤੇ ਸਮੁਸਤ ਇਲਾਕਾ ਨਿਵਾਸੀਆਂ ਵੱਲੋਂ ਅਰਦਾਸ ਕਰਦਾ ਕਿ ਅੱਜ ਜਿਹੜਾ ਪੁਲਿਸ ਪ੍ਰਸ਼ਾਸਨ ਨੇ, ਖਾਸ ਕਰ ਡਿਪਟੀ ਸਾਹਿਬ ਸਾਡੇ ਮਾਨ ਸਾਹਿਬ ਤੇ ਮੈਡਮ SHO Baljit Kaur ਤੇ ਉਹਨਾਂ ਦੇ ਸਾਰੇ ਜਿਹੜੇ ਵੀ ਸਾਥੀ ਨੇ, ਉਹਨਾਂ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਕਿ ਅੱਜ ਨਵੇਂ ਸਾਲ ਦੀ ਆਮਦ ਦੇ ਉੱਤੇ ਸੁਖਮਨੀ ਸਾਹਿਬ ਦਾ ਪਾਠ ਰਖਵਾ ਕੇ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪ੍ਰਕਾਸ਼ ਸਾਡੇ ਧਾਰੀਵਾਲ ਦੇ ਥਾਣੇ ਦੇ ਵਿੱਚ ਕਰਵਾਇਆ। ਇਸ ਨਾਲ ਮੈਂ ਸਮਝਦਾ ਕਿ ਸਾਡੇ ਸ਼ਹਿਰ ਦੀ ਇੱਕ ਨਵੇਂ ਸਾਲ ਦੀ ਸ਼ੁਰੂਆਤ ਬਹੁਤ ਵਧੀਆ ਤਰੀਕੇ ਨਾਲ ਹੋਏਗੀ, ਕਿਉਂਕਿ ਸਾਰੇ ਸ਼ਹਿਰ ਦੇ ਫੈਸਲੇ ਜਿਹੜੇ ਆ ਇਸ ਥਾਣੇ ਦੇ ਵਿੱਚ ਹੁੰਦੇ ਨੇ। ਤੇ ਮੈਂ ਸਮਝਦਾ ਕਿ ਮੈਡਮ ਹੋਣਾਂ ਦੇ ਤੇ ਸਾਡੇ ਡਿਪਟੀ ਸਾਹਿਬ ਨੇ ਇੱਕ ਬਹੁਤ ਵਧੀਆ ਉਪਰਾਲਾ ਕਰਕੇ ਅੱਜ ਨਵੇਂ ਸਾਲ ਦੀ ਜਿਹੜੀ ਆਮਦ ਕੀਤੀ ਹੈ। ਤੇ ਅਰਦਾਸ ਕਰਦਾ ਕਿ ਪਰਮਾਤਮਾ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਵੱਲ ਤੁਰ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਵੀ ਪੂਰਾ ਜ਼ੋਰ ਲਗਾ ਕੇ ਇਸ ਨੂੰ ਜਿਹੜਾ ਖਤਮ ਕਰਨ ਦੇ ਵਿੱਚ ਲੱਗੀ ਹੈ, ਇਸ ਵਿੱਚ ਪ੍ਰਸ਼ਾਸਨ ਸਾਡਾ ਕਾਮਯਾਬ ਹੋਵੇ ਤਾਂ ਆਪਾਂ ਸਾਰੇ ਜਿੰਨੇ ਸਮਸਤ ਇਲਾਕਾ ਨਿਵਾਸੀ ਹੈ ਪੁਲਿਸ ਪ੍ਰਸ਼ਾਸਨ ਦਾ ਸਾਥ ਦਈਏ। ਬਿਲਕੁਲ ਜੀ, ਚਾਈਨਾ ਡੋਰ ਮੈਂ ਸਮਝਦਾ ਕਿ ਚਾਈਨਾ ਡੋਰ ਇੱਕ ਡੋਰ ਨਹੀਂ, ਇੱਕ ਆਸਮਾਨ ਦੇ ਵਿੱਚ ਲਟਕਦੀਆਂ ਹੋਈਆਂ ਤਲਵਾਰਾਂ ਨੇ, ਜਿਹਨੇ ਪਤਾ ਨਹੀਂ ਕਿਹਦੇ ਉੱਤੇ ਹੈਵੀ ਹੋ ਜਾਣੀ ਹੈ। ਤੁਸੀਂ ਪਿਛਲੇ ਸਾਲ ਵੀ ਵੇਖਿਆ, ਇਸ ਸਾਲ ਵੀ ਕਿੰਨੀਆਂ ਕੀ ਇਹਦੇ ਡੋਰ ਦੇ ਨਾਲ ਕਿੰਨੀਆਂ ਕੀ ਜਾਨਾਂ ਚਲੀ ਗਈਆਂ ਹੈ, ਉਹ ਚਾਹੇ ਬੱਚੇ ਦੀ ਹੋਏ ਚਾਹੇ ਬਜ਼ੁਰਗ ਦੀ ਹੋਏ। ਮੈਂ ਸਮਝਦਾ ਕਿ ਇਹ ਡੋਰਾਂ ਨੂੰ ਬਿਲਕੁਲ ਹੀ ਇਹਦਾ ਬਾਈਕਾਟ ਕਰਨਾ ਚਾਹੀਦਾ ਹੈ ਤੇ ਜਿਹੜਾ ਵੇਚਦਾ ਪਿਆ ਹੈ ਉਹ ਤੇ ਇਹ ਬੜੀ ਸਖਤੀ ਦੇ ਨਾਲ ਇਹਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਹੈ।
ਮੇਰਾ ਨਾਮ ਜੋਗਿੰਦਰ ਸਿੰਘ ਹੈ ਤੇ ਕੰਪਨੀ ਕਮਾਂਡਰ ਰੈਂਕ ਤੇ ਮੈਂ ਵਰਕ ਕਰ ਰਿਹਾ। ਜਿਹੜਾ ਪੁਲਿਸ ਸਟੇਸ਼ਨ ਹੈ, ਇਹਦੇ ਵਿੱਚ ਪੰਜਾਬ ਪੁਲਿਸ ਤੇ ਹੋਮਗਾਰਡ ਜਿਹੜੀ ਸਾਰੀ ਮਿਲ ਕੇ ਕੰਮ ਕਰਦੀ ਹੈ। ਹੋਮਗਾਰਡ ਦੇ ਜਵਾਨਾਂ ਦਾ ਮਨੋਬਲ ਵਧਾਉਣ ਵਾਸਤੇ ਅੱਜ ਇੱਥੇ ਅਸੀਂ ਆਏ ਸੀ। ਨਾਲ ਸਾਰਿਆਂ ਨੂੰ ਅੱਜ ਨਵੇਂ ਸਾਲ ਦੇ ਮੁਬਾਰਕ ਤੇ ਨਵੇਂ ਸਾਲ ਦੀ ਸ਼ੁਭਕਾਮਨਾਵਾਂ ਦਿੰਦੇ ਆ ਤੇ ਇਹਨਾਂ ਨੂੰ ਇਹੋ ਸੰਦੇਸ਼ ਦੇਣਾ ਚਾਹੁੰਦੇ ਆ ਕਿ ਥਾਣੇ ਦੇ ਵਿੱਚ ਵਧੀਆ ਤਨਦੇਹੀ ਤੇ ਇਮਾਨਦਾਰੀ ਨਾਲ ਆਪਣੀ ਆਪਣੀ ਡਿਊਟੀ ਜਿਹੜੀ ਹੈ ਨਿਭਾਉਣਗੇ।